ਹਲਾਤ ਹੋ। ਜੀ ਕਾਨੂੰਨ ਦੇ ਅਗਰੋਸ਼ਾ ਜੀ ਨਾ ਤਾਂ ਪਾਰਟੀ ਦੀ ਲੀਡਰਸ਼ਿਪ ਨੇ ਕਾਨੂੰਨ ਨਾਲੋਂ ਕਿਸ ਤਰ੍ਹਾਂ ਕੋ ਛੇੜ ਕਰਨੇ ਕੀਤੇ ਆ। ਜਾਂ ਨਹੀਂ ਸਾਰਾ ਕੁਝ ਕਰਨਾ। ਪਰ ਬੇਨਤੀ ਇਹ ਹੈ ਕਿ ਜੇ ਅਸੀਂ ਹੁਣ ਤੁਸੀਂ ਇਹ ਸਾਡਾ ਕਾਂਟਾ ਡੇਢ ਖਰਾਬ ਕਰਤਾ। ਲਾਗੇ ਬੈਠੇ ਜਿ ਪਹਿਲਾਂ ਮੈਨੂੰ ਪਤਾ ਲੱਗਿਆ ਬਾਅਦ ਵਿੱਚ ਮੈਂ ਦੇਖੋ ਤੁਹਾਡੇ ਕਿਸੇ ਮਲਾਜੇ ਨਾਲ ਕੋਈ ਸੀ ਹੱਥੋਂ ਪੈਣੀ ਨਹੀਂ ਕੀਤੀ ਕੋਈ ਬਾਲਾ ਉਹਨ ਕਿਤਾਈ ਜਿਹੜੀ ਸੰਗਤ ਹੈ। ਇਹ ਸਾਰੇ ਜਮੇ ਹੋਰ ਬੰਦੇ ਨੇ ਵੀ ਲੋਕ ਘਾਟੋਟ ਚਾਰ ਬੰਦੇ ਨੇ ਐਮਸੀ ਇਲੈਕਸ਼ਨ ਲੜੀ ਵੀ ਆ। ਆਪਾਂ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਪੰਜਾਬੀ ਹੋ ਜੋ ਪੰਜਾਬ 'ਚ ਰਹਿੰਦੇ ਹੋ ਕਾਨੂੰਨ 'ਚ ਵਿਸ਼ਵਾਸ ਰੱਖਦੇ ਹੋ ਵੀ ਮੇਰੇ ਤੇ ਕੋਈ ਪਰਚਾ ਹੈ ਨਹੀਂ ਨਹੀਂ ਕੋਈ ਵਾਰੰਟਾ ਹੈ ਮੇਰਾ ਜੀ ਕਿਸੇ ਤਰ੍ਹਾਂ ਦੀ ਮੇਰੇ ਵੱਲ ਕੋਈ ਗੈਰ ਕਾਨੂੰਨੀ ਕੋ ਹਰਕਤ ਕੀਤੀ ਗਈ ਹੋਵੇ ਤੁਸੀਂ ਆਪਣਾ ਦੱਸੋ ਤੁਹਾਡੇ ਕੋਲ ਕੀ ਹੱਕ ਹੈ ਵੀ ਤੁਸੀਂ ਹੁਣ ਮੈਨੂੰ ਹਾਊਸ ਅਰੈਸਟ ਕਰ ਲਿਆ ਡੇਢ ਦੋ ਘੰਟਾ ਖਰਾਬ ਕਰਤਾ ਪਾਰਟੀ ਦਾ ਮੈਂ ਜ਼ਿੰਮੇਵਾਰ ਆਂ ਭਾ ਜਿਲ੍ਹਾ ਪ੍ਰਧਾਨ ਆ ਕਿ ਤੁਸੀਂ ਮੇਰੇ ਨਾਲ ਇਦਾਂ ਕਰ ਸਕਦੇ ਹੋ ਤਾਂ ਆਮ ਵਰਕਰ ਨਾਲ ਕੀ ਹੋਗਾ ਇਹ ਤਾਂ ਮਤਲਬ ਕੋਈ ਕੋਈ ਮੈਨੂੰ ਇੱਕ ਇੱਕ ਵਾਜਬ ਵਾਜਬ ਗੱਲ ਕਰੋ ਕੋਈ ਸਮਾਂ ਤਾਂ ਤੁਹਾਡੇ ਕੋਲ ਹੈ ਨਾ ਸਮਾਂ ਹੈ ਮੇਰੇ ਕੋਲੇ ਇਹ ਤਾਂ ਲਾਇਨ ਆਰਡਰ ਨੂੰ ਲੈ ਕੇ ਨਾ ਉਹਦੇ ਕਰਕੇ ਆ ਵੀ ਹਾਊਸ ਅਰੈਸਟ ਕਰ ਲਈ ਹਾਊਸ ਵਾਸਟ ਕਰ ਲਿਆ ਤੁਸੀਂ ਡੂੜ ਘੰਟਾ ਹੋ ਗਿਆ ਹਾਊਸ ਅਰੈਸਟ ਹੋਏ ਬੈਠੇ ਆ ਹੁਣ ਮੈਂ ਉਥੇ ਪਾਰਟੀ ਤੇ ਹੋਰ ਵੀ ਕੋਈ ਕੰਮ ਹੋ ਸਕਦਾ ਹੈ ਕੋਈ ਸੀ ਰਾਂਡੀਤੀ ਬਣਾਉਣੀ ਹੈ ਕਿਸੇ ਆਪਣੀ ਜੇਟਿਸ਼ ਦੀ ਪਿੱਛੇ ਖੜਨਾ ਹੀ ਨਹੀਂ ਹੈ ਤੁਸੀਂ ਇਨਚਾਰਜ ਹੋ ਮੌਕੇ ਦੇ ਕਲ ਐਸਐਸ ਨਾਲ ਤੁਹਾਨੂੰ ਕੋਈ ਹੁਕਮ ਕਰ ਦੇਣੇ ਤੇ ਜਵਾਬ ਦਿਓ ਕਿ ਨਹੀਂ ਹੈ ਕਿਉਂ ਕਿ ਤੁਸੀਂ ਉਸ ਟਾਈਮ ਛੁੱਟੀ ਲੈ ਕੇ ਘਰੇ ਚਲੇ ਜਾਓਗੇ ਘਰੇ ਬਹਿ ਜਾਓਗੇ ਤੁਸੀਂ ਡੇੜਾ ਮੈਂ ਤੁਹਾਡਾ ਚਲੋ ਅਸੀਂ ਥੋੜਾ ਬਹੁਤ ਸਨਮਾਨ ਕਰ ਲਿਆ ਪਰ ਹੁਣ ਦੇਖੋ ਹੁਣ ਜਾਣਾ ਪੈਣਾ ਹੁਣ ਤੁਸੀਂ ਸਾਡਾ ਰਾਹ ਛੱਡ ਦਿਓ ਨਹੀਂ ਜੀ ਨਹੀਂ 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 ਦੇਖੇ ਤੇ ਕੋਈ ਨਹੀਂ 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 ਤੁਸੀਂ ਧੱਕਾ ਕਰ ਰਹੇ ਨਹੀਂ ਜੀ ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਬਣ ਜਾ ਉਹ ਕਰ ਦਿਓ ਸਾਡੇ ਬੰਦੇ ਦੇ ਕਰ ਦਿਓ ਸਾਰੇ ਤੁਸੀਂ ਸਾਡਾ ਹਰਕਾ ਚਾਜ ਅਰੈਸਟ ਕਰ ਰੱਖਿਆ ਤੁਸੀਂ ਸਾਰੇ ਜ਼ਿਲ੍ਹਾ ਦੇ ਪ੍ਰਧਾਨ ਕਰ ਰੱਖੇ ਯੂਥ ਵਾਲੇ ਕਰ ਰੱਖੇ ਨੇ ਹੁਣ ਪਰ ਇਹ ਤਾਂ ਬਹੁਤ ਹੋ ਗਿਆ ਨਾ ਜੀ ਕੀ ਸਮਾਂ ਹੋ ਗਿਆ ਦੇਖੋ ਕੀ ਸਮਾਂ ਹੋ ਗਿਆ 12 12 12 12 ਵਜੇ ਤੇ ਹੁਣ ਤਾਂ ਹੁਣ ਤਾਂ ਹੋਲ ਹੈ ਜੋ ਹੋਣਾ ਸੀ ਹੁਣ ਤਾਂ ਰਹਿ ਕੀ ਗਿਆ ਯੂਥ ਦਾ ਪ੍ਰਧਾਨ ਤੁਸੀਂ ਕਰ ਲਿਆ ਵਿਕਰਮ ਮਜੀਠਾ ਤੁਸੀਂ ਗ੍ਰਿਫਤਾਰ ਕਰ ਰੱਖਿਆ ਹੁਣ ਆਪਾਂ ਚਾਹੁੰਨੇ ਕੀ ਆ ਜੀ ਮੈਨੂੰ ਇੱਕ ਇੱਕ ਲਾਈਨ ਚੇਪਤਾ ਲੱਗੇ ਵੀ ਤੁਸੀਂ ਹੁਣ ਇਸ ਤਰ੍ਹਾਂ ਸਸ ਸਿੱਧਾ ਸਿੰਪਲ ਜੀ ਗੱਲ ਆ ਜੀ ਲਾਈਨ ਆਰਡਰ ਨੂੰ ਮੇਨਟੇਨ ਕਰਨ ਲਈ ਇਹ ਹਾਊਸ ਟ੍ਰੇਨਿੰਗ ਹੁਣ ਅਸੀਂ ਜਾਵਾਂਗੇ ਨਹੀਂ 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 ਸ਼ਰੋਪੀ ਅਕਾਲੀ ਦਰ ਜਿੰਦਾਬਾਦ ਸ਼ਰੋਪੀ ਅਕਾਲੀ ਦਰ ਜਿੰਦਾਬਾਦ ਦੱਕਾ ਮੁਕੀ ਨਹੀਂ ਚੱਲੇਗੀ ਚੱਲੇਗੀ ਦੱਕਾ ਬਦਲ ਦਿਓ ਬੇਮਾਨਾਂ ਦਾ ਰਾਜ ਬਦਲ ਦਿਓ ਰਾਜ ਬਦਲ ਦਿਓ ਤਾਜ ਬਦਲ ਦਿਓ ਬੇਮਾਨਾਂ ਦਾ ਰਾਜ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਾਡੇ ਹੱਕ ਤੇਰੇ ਸਾਡੇ ਹੱਕ ਤੇਰੇ ਹੱਕ ਜਿਨਾ ਦੇ ਆਪਣੇ ਆਪੇ ਲੈ ਕੇ ਖੋ ਬਹੁਤ ਗਲਤ ਗੱਲ ਹੈ ਜੀ ਮੈਂ ਮੀਡੀਆ ਗੱਲ ਕਰਨੀ ਚਾਹੁੰਦਾ ਜੀ ਆਹ ਦੇਖ ਲਓ ਜੀ ਇੱਕ ਮਿੰਟ ਦੇਖ ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ ਕਿਉਂਕਿ ਮੈਂ ਜਗ ਜाहिर ਕਰਨਾ ਚਾਹੁੰਦਾ ਦਿਖਾਉਣਾ ਚਾਹਣਾ ਪੰਜਾਬ ਦੇ ਇਨਸਾਨ ਇਨਸਾਫ ਪਸੰਦ ਪੰਜਾਬੀਆਂ ਨੂੰ ਜਿਹੜੇ ਇਨਸਾਫ 'ਚ ਵਿਸ਼ਵਾਸ ਰੱਖਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ 'ਚ ਪੈਦਾ ਹੋਈ ਪਾਰਟੀ ਆ ਉਹਦੇ ਅੱਜ ਉਹਦਾਂ ਕੀ ੱਤਕਾ ਹੋ ਰਿਹਾ ਹੈ। ਵਿਕਰਮ ਸਿੰਘ ਮਜੀਠੀਆ ਨੇ ਹਰ ਇੱਕ ਸਿੱਟ ਨੂੰ ਅਟੈਂਡ ਕੀਤਾ ਹੈ। ਦੂਜੇ ਪਾਸੇ ਮੈਂ ਦੱਸਣਾ ਚਾਹੁੰਨਾ ਕਿ ਕੇਜਰੀਵਾਦ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹਿਸ਼ਾਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ। ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ ਘਟਾਲਿਆਂ 'ਚ ਬੇਲ ਲੈ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ ਅੱਜ ਅੱਜ 50 ਸਾਲ ਪਹਿਲਾਂ ਐਮਰਜੈਂਸੀ 'ਚ ਕਾਲਾ ਦਿਨ ਸੀ। ਉਹਨੂੰ ਮਨਾਇਆ ਜਾ ਰਿਹਾ ਜੋ ਤੋਂ ਵੱਡਾ ਤੱਕਾ ਹੋ ਰਿਹਾ ਅੱਜ ਸਾਡੇ ਸਾਰੇ ਕਾਉਂਸਲਰ ਸਹਿਬਾਨ ਸੀਨੀਅਰ ਲੀਡਰਸ਼ਿਪ ਇਥੇ ਪਹੁੰਚੀ ਹੈ ਤੇ ਇਥੇ ਇਕੱਠ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਕਰ ਇਸ ਆਊਟ ਅਰੈਸਟ ਕਰ ਰੱਖੀ ਹੈ ਕੋਈ ਰਾਹ ਚੋ ਚੱਕ ਲੈ ਕੇ ਪਰਚਾ ਦਾਰਜ ਕਰਤਾ ਮੈਂ ਸੱਚੋ ਸਾਹਿਬ ਨੂੰ ਮੇਰਾ ਤਾਂ ਹੁਣ ਇਹ ਨਹੀਂ ਪਤਾ ਕਿ ਕਿਹੜੇ ਥਾਣੇ ਤੋਂ ਨੇ ਕਿ ਪਰ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ ਸ਼ਰੋਮਣੀ ਅਕਾਲੀ ਦਲ ਆਪਣੇ ਹੱਕਾਂ ਲਈ ਪੰਜਾਬ ਦੇ ਲੋਕਾਂ ਲਈ ਪੰਜਾਬ ਦੇ ਸੰਘਰਸ਼ ਦੀ ਲੜਾਈ ਲੜਨਾ ਜਾਣਦਾ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ ਸਤਾ ਦੇ ਸ਼ਿਕਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ ਅੱਜ ਤੂੰ ਕੋ ਤੁਸੀਂ ਕੋਣ ਦਾ ਹੱਕਦਾਰ ਨਹੀਂ ਰਿਹਾ ਅੱਜ ਤੈਨੂੰ ਗ੍ਰਹਿ ਵਿਭਾਗ ਤੋਂ ਇਸਤੀਫਾ ਦੇ ਦੇਣਾ ਚਾਹੀਦਾ ਕਿ ਤੂੰ ਨਾ ਨਾ ਤਾਂ ਲਾਉਣ ਅੰਡਰ ਮੇਨਟੇਨ ਕਰ ਸਕਿਆ ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਿਆ ਅੱਜ ਅੱਜ ਥਾਣਿਆਂ ਚੋਂ ਡੀਐਸਪੀ ਪੱਦਰ ਦੇ ਅਫਸਰ ਗੈਂਗਸਟਰਾਂ ਦੀ ਇੰਟਰਵਿਊ ਇੰਟਰਵਿਊ ਕਰਾਉਂਦੇ ਨੇ ਤੇ ਸ਼ਰੋਮ ਨੇ ਕੱਲ ਦੇ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੈਸਟ ਕਿਤੇ ਮੈਂ ਨਾ ਉੱਥੇ ਉਸ ਦਿਨ ਜਦੋਂ ਲਾਈਵ ਹੋਇਆ ਸੀ ਵਿਕਰਮ ਮੰਜੀਠਾ ਸਾਹਿਬ ਨੇ ਜਦੋਂ ਪੇਸ਼ ਕੀਤਾ ਸੀ ਵਿਜੀਲੈਂਸ 'ਚ ਮੈਂ ਉਧਰ ਕਹਿ ਕੇ ਆਇਆ ਸੀ ਮੈਂ ਉੱਥੇ ਲਾਈਵ ਕਿਹਾ ਮੈਂ ਅੱਜ ਕੋਈ ਅਸੀਂ ਹੱਕ ਠੋਕੇ ਲੜਾਈ ਲੜਨੇ ਜਾਣਦੇ ਆ ਮੈਂ ਵਫਾਦਾਰ ਸਪਾਈ ਸ਼ਰੋਮ ਨੇ ਕਾਲੇ ਦਲ ਹੋਂ ਦਾ ਨਾਤੇ ਉਧਰ ਕਹਿ ਕੇ ਆਇਆ ਸੀ ਕਿ ਜਿੱਦਾਂ ਆਵਾਂਗੇ ਤੂਫਾਨ ਬਣ ਕੇ ਆਵਾਂਗੇ ਚਲੋ ਅੱਜ ਤੁਸੀਂ ਕਰ ਲਓ ਪਰ 15 ਜੁਲਾਈ ਨੂੰ ਅੱਜ ਫੇਰ ਕਹਿ ਕੇ ਚੱਲਿਆ ਇੰਸਪੈਕਟਰ ਸਾਹਿਬ ਸੁਣ ਲੇ ਡਿਪਟੀ ਸਾਹਿਬ ਸੁਣ ਲੇ ਸ਼ਰਮਾ ਸਾਹਿਬ ਅਸੀਸ਼ ਸਾਹਿਬ ਵੀ ਸੁਣ ਲੇ ਮੇਰੀ ਆਵਾਜ਼ ਕਿ 15 ਜੂਨ ਨੂੰ ਜੁਲਾਈ ਨੂੰ ਲੁਧਿਆਣੇ ਦੀ ਧਰਤੀ 'ਤੇ ਬੰਚ ਗੱਡਾਂਗੇ ਸ਼ਰਮ ਨਹੀਂ ਆ ਕਰਨੀਦਾ 15 ਜੁਲਾਈ ਨੂੰ ਸ਼ਰਮ ਨਹੀਂ ਆ ਕਾਲੀ ਦਲ 15 ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੋਂ ਸਦਾ ਸਿੰਘ ਵੀਰ ਸਿੰਘ ਬਾਦਲ ਦੀ ਰਹਿਣਮਾਈ 'ਚ ਸ਼ਰਮਣੀ ਅਕਾਲੀ ਦਲ ਬੰਚ ਗੱਡੂਗਾ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦੇਾਂਗੇ ਉਸ ਦੇ ਪੰਜਾਬ ਪੁਲਿਸ ਦਾ ਜਿਹੜਾ ਮੇਜ ਮੁਲਾਜ਼ਮ ਆਜੇ ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ ਕਿਉਂਕਿ ਅੱਜ ਤੁਸੀਂ ਧੋਖਾ ਕਰਿਆ ਮੈਨੂੰ ਦਸਤਾਰ ਬੰਦ ਨੇ ਤੁਸੀਂ ਆ ਕੇ ਮੇਰਾ ਹਾਸ ਰੈਸਟ ਕੀਤਾ ਅੱਜ ਮੈਂ ਅੱਜ ਚੇਤਾਵਨੀ ਦੇਣਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਨੂੰ ਦੇ ਗ੍ਰਹਿ ਵਿਭਾਗ ਨੂੰ ਤੇ ਮੁੱਖ ਮੰਤਰੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਦਾਬਾਦ ਤੁੰਗਾ ਬੁੱਕੀ ਨਹੀਂ ਚਲੇਗੀ ਨਹੀਂ ਚਲੇਗੀ ਚਲੇਗੀ ਬਦਲਦੇ ਹੋ ਤਾਜ ਬਦਲਦੇ ਹੋ ਬਹਿਮਾਨਾਂ ਦਾ ਰਾਜ ਬਦਲਦੇ ਹੋ ਤਾਜ ਬਦਲਦੇ ਹੋ ਬਹਿਮਾਨਾਂ ਦਾ ਰਾਜ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਾਡੇ ਹੱਕ ਅੰਦਰ ਸਾਡੇ ਹੱਕ ਅੰਦਰ ਰਾਜ ਸਰਕਾਰ ਸਰਕਾਰ વિકਮ ਸਿੰਘ ਜੀ ਜੀਤਿਆ ਤੁਮ ਇੰਨਾ ਡਰ ਗਿਆ ਕਿ ਅੱਜ ਹਰ ਇੱਕ ਵਰਕਰ ਨੂੰ ਹਰ ਇੱਕ ਲੀਡਰ ਨੂੰ ਉਹਨਾਂ ਨੂੰ 2:00 ਸਵੇਰੇ ਰੈਸਟ ਕਰ ਲਿਆ ਅੱਜ ਮੇਰੇ ਘਰੇ ਨੂੰ ਮੇਰੇ ਆਪ ਨੂੰ ਰੈਸਟ ਕਰ ਲਿਆ ਮੈਂ ਆਪਣੇ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਜਿੱਥੇ ਜਾ ਸਕਦਾ ਹੈ ਅੱਜ ਸਰਦਾਰ ਬਿਕਰਮਜੀਤ ਸਿੰਘ ਜੀ ਦੀਆਂ ਦੀ ਪੇਸ਼ੀ ਸੀ ਕਿਉਂਕਿ ਉਹ ਨਾ ਤਾਂ ਕਦੇ ਡਰਿਆ ਤੇ ਨਾ ਉਹਨੇ ਕਦੇ ਡਰਨਾ ਜਿੰਨਾ ਜੋ ਲਾਲਾ ਭਗਤਮਾ ਤੋਂ ਲਾਲਾ ਅਕਾਲੀ ਦਰ ਨਾ ਕਦੇ ਡਰਿਆ ਤੇ ਨਾ ਇਹਨੇ ਡਰਿਆ ਜਿੰਨਾ ਤੋਂ ਦਿੱਲੀ ਵਾਲੇ ਦੇ ਦੀ ਝੋਕ ਗਿਆ ਜਿੰਨਾ ਕੋ ਪੰਜਾਬੀਆਂ ਦੇ ਜ਼ੁਲਮ ਕਰੇਗਾ ਉਹਦਾ ਤੂੰ ਹਿਸਾਬ ਜ਼ਰੂਰ ਜਿਨਾ ਕਰਨਾ ਪਵੇਗਾ। ਨਾਲੇ ਸਾਡਾ ਹਰ ਇੱਕ ਵਰਕਰ ਹਰ ਇੱਕ ਲੀਟਰ ਨੂੰ ਕਰਾਬ ਵਿੱਚ ਰੈਸਟ ਕਰ ਲਿਆ। ਅਸੀਂ ਜਿਹੜੂ ਵੀ ਸਾਰੇ ਕਰਾਬ ਵਿੱਚ ਰੈਸਟ ਕਰ ਲਿਆ ਪਰ ਉਹਨਾਂ ਬੇਨਤੀ ਵਰਕਰਾਂ ਨੂੰ ਕਰਦਾ ਕਿ ਜਿਹੜਾ ਵੀ ਜਿੱਥੇ ਜਿੱਥੇ ਵੀ ਕੋਈ ਹੈਗਾ ਉਹ ਮਹਾਲੀ ਪਹੁੰਚਣ ਦੀ ਜ਼ਿੰਮੇਵਾਰੀ ਪਾਲਤਾ ਕਰਨ ਸਾਰੇ ਜਣੇ ਬਰਤਨ ਵੱਜ ਜ਼ੋਰ ਲਾ ਕੇ ਮਹਾਲੀ ਪਹੁੰਚੋ ਕਿਉਂਕਿ ਇਹਨਾਂ ਨੇ ਹਰ ਮੋੜ ਤੇ ਹਰ ਸੜਕ ਤੇ ਹਰ ਜਗ੍ਹਾ ਤੇ ਕੁਰਸੀ-ਕੁਰਸੀ ਲਾਈ ਹੋਈਏ ਇਹ ਬਾਤ ਬਾਤ ਕਰਕੇ ਤੁਹਾਨੂੰ ਸਜ਼ਾ ਦੇਣ ਦੇ ਸੇ ਇਮੇਡੀਆ ਇਹ ਕੋਈ ਇਨਸਾਨ ਹੈ ਜਿਹੜਾ ਪੰਜਾਬ ਦੀ ਗੱਲ ਕਰਦਾ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਹੈ ਤੇ ਇਹਨਾਂ ਨੂੰ ਝੰਗੜੀ ਨਹੀਂ ਲੱਗਦੇ ਉਹਨਾਂ ਦੇ ਫਿਰ ਪਰਚਾ ਪਾ ਕੇ ਉਹਨਾਂ ਦੀ ਮੁਹਾਲੀ ਤੇ ਬੇਸੀ ਸੀ ਪਰ ਸਾਰੇ ਪੰਜਾਬ ਤੋਂ ਮੈਂ ਦੇਖ ਰਿਹਾ ਅੱਜ ਸਾਰਿਆਂ ਨੂੰ ਅਰੇਂਸਟ ਕਰ ਲਿਆ ਮੈਂ ਸਾਰਿਆਂ ਨੂੰ ਬੇਇਜ਼ਤੀ ਕਰ ਰਿਹਾ ਜਿਹੜਾ ਕੋਈ ਮੁਹਾਲੀ ਪਹੁੰਚ ਸਕਦਾ ਗੁਰੂ ਪਹੁੰਚੋ ਤਾਨ ਦਾ ਧੰਨਵਾਦ ਵਾਹਿਗੁਰੂ ਜੀ ਦਾ ਕਾਲ ਸਾਹਿਬ ਵਾਹਿਗੁਰੂ ਜੀ